ਖਵਾਜਾ ਬੋਲ ਸੱਚੇ ਦਰਬਾਰ ਕੀ ਜੈ।
ਜੀ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਅਸੀਂ ਜੀ ਪਿੰਡ ਭੈਣੀ ਪਸਵਾਲ ਤੋਂ ਬੋਲਦੇ ਹਾਂ।
ਹਾਂਜੀ।
ਅਸੀਂ ਬਹੁਤ ਧੂਮ ਧਾਮ ਨਾਲ ਮੇਲਾ ਕਰਾ ਰਹੇ ਸੰਗਤ ਦੇ ਸਹਿਯੋਗ ਨਾਲ ਜੀ।
ਜੀ।
ਸਾਡੇ ਨਾਲ ਸੰਗਤ ਵੀ ਬਹੁਤ ਸਾਥ ਦਿੰਦੀ ਆ।
ਜੀ।
ਤੇ ਅਸੀਂ ਉਹਨਾਂ ਨੂੰ ਕਰਕੇ ਮੇਲਾ ਦਿਖਾਈਦਾ ਜੀ।
ਜੀ, ਜੀ।
ਹਰ ਇੱਕ ਚੀਜ਼ ਜੋ ਵੀ ਇਹਨਾਂ ਨੂੰ ਖਾਣ ਨੂੰ ਜਿਹੜੀ ਚੀਜ਼ ਮੰਗਦੇ ਆ, ਅਸੀਂ ਉਹ ਵੀ ਲਿਆ ਕੇ ਜੋ ਵੀ ਸੇਵਾ ਮਨੋਂ ਤਨੋਂ ਹੋ ਕੇ ਕਰੀਦੀ ਹੈ।
ਕਿੰਨੇ ਸਾਲਾਂ ਤੋਂ ਜੀ ਇਹ ਮੇਲਾ ਚੱਲਦਾ ਪਿਆ?
ਇਹ ਕੋਈ ਹੋ ਗਏ ਕਿ 5-6 ਸਾਲ ਹੋ ਗਏ।
ਜੀ।
ਹਾਂਜੀ।
ਹੋਰ ਪਿੰਡ ਵੱਲੋਂ ਕੀ ਕਹਿਣਾ ਤੁਹਾਡਾ?
ਹਾਂਜੀ, ਪਿੰਡ ਸਾਡਾ ਸਹਿਯੋਗ ਦਿੰਦਾ ਨਾਲ ਜੀ।
ਜੀ।
ਬਹੁਤ ਵਧੀਆ ਸਹਿਯੋਗ ਦਿੰਦਾ ਵਾ, ਜਿੱਥੇ ਜਿੱਥੇ ਜਾਂਦੇ ਆ ਸਾਨੂੰ ਬਹੁਤ ਸਹਿਯੋਗ ਦੇ ਨਾਲ ਤੋਰਦੇ ਵੀ ਆ ਜੀ। ਅਸੀਂ ਬਹੁਤ ਸਾਲ ਰਾਤ ਪ੍ਰੋਗਰਾਮ ਜਿਹੜਾ ਕੀਤਾ ਸੀ, ਉਹਦੇ ਵਿੱਚ ਅਸੀਂ ਠੰਡੇ ਸਾਰਾ ਕੁਛ, ਚਾਹ ਦਾ, ਬਦਾਨੇ ਦਾ, ਹਰ ਇੱਕ ਲੰਗਰ ਵੀ ਲਾਇਆ ਸੀ, ਟੁੱਟ ਵਰਤਾਇਆ।
ਜੀ।
ਖੁੱਲ੍ਹਾ ਵਰਤਾਇਆ ਜੀ, ਕਿਸੇ ਚੀਜ਼ ਦੀ ਅਸੀਂ ਘਾਟ ਨਹੀਂ ਆਉਣ ਦਿੱਤੀ।
ਜੈ ਬਾਬੇ।
ਜੀ।
ਮੇਰਾ ਨਾਮ ਰੋਹਨ ਲਾਲ ਜੀ।
ਜੀ।
ਬਾਬਿਆਂ ਬਾਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਪ੍ਰੋਗਰਾਮ ਚੱਲਿਆ ਬਾਬੇ ਮੰਨਤਾ ਦਾ ਜਗ੍ਹਾ 'ਤੇ। ਠੀਕ ਹੈ ਜੀ। ਜੋ ਆਪਣਾ ਸਰਦਾ ਮਰਦਾ ਟੱਪਾ ਕੀਤਾ, ਠੀਕ ਹੈ ਜੀ। ਠੰਡੇ ਜਲ ਚੱਲਿਆ ਜੀ, ਖੁਦ ਚੱਲਿਆ, ਚਾਹ ਦਾਣਾ ਚੱਲਿਆ ਜੀ ਬਾਬੇ ਦਾ। ਪਿੰਡ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਮੇਲਾ ਕਰਾਇਆ ਜੀ।
ਬਹੁਤ ਸਹਿਯੋਗ ਦਿੱਤਾ ਜੀ।
ਬਹੁਤ ਸਹਿਯੋਗ ਦਿੱਤਾ ਜੀ। ਬਾਕੀ ਮੌਕੇ ਦੇ ਸਰਪੰਚ ਸਾਹਿਬ ਉਹ ਵੀ।